ਇਸ਼ਕਾਂ ਦੇ ਲਖੇ ਲੱਗ ਗਈ ਉਮਰਾਂ ਦੀ ਪੂੰਜੀ ਜੀ ਯਾ ਤਾਂ ਦੇ ਰਾ ਸੁਲਤਾਨੀ ਜਾਣੇ ਉਹ ਹੁੰਜੀ ਜੀ ਜੋਬਨ ਦੀ ਉਮਰ ਬੀਤ ਗਈ ਦਨ ਵਰਨੇ ਮੰਦੇ ਜੀ ਅੱਜ ਤੱਕ ਨਾ ਗਲਚੋਂ ਨਿਕਲੇ ਜ਼ੁਲਫਾਂ ਦੇ ਫੰਦੇ ਜੀ ਸੱਲੀ ਤੋਂ ਐਸੇ ਸੱਜਣਾ ਦੇ ਨਾਮ ਬਿਨਾ ਕੁਝ ਸਾਥੋਂ ਨਾ ਪੜ ਹੋਇਆ ਮਖਮਲ ਜਿਹੇ ਦਿਨ ਹੁੰਦੇ ਸੀ ਸ਼ੱਕਰ ਜਈਆਂ ਰਾਤਾਂ ਸੀ ਮਿਸ਼ਰੀ ਦੀਆਂ ਡਲੀਆਂ ਉਹਦੋਂ ਸੱਜਣਾ ਦੀਆਂ ਬਾਤਾਂ ਸੀ ਸੁਰਮੇ ਵਿੱਚ ਲਪਟੀ ਤਕਣੀ ਮਾਨਾ ਸੀ ਚੋਰ ਬੜੇ ਸੱਜਣਾ ਦਾ ਸੁਲਫੀ ਹਾਸਾ ਕੋਰ ਤੂੰ ਕਦ ਖੋਲਵੇਂਗਾ ਬੁਹਾਵ ਖੇਰਾਂ ਦਾ ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ ਪੱਛੋਂ ਦੀਵਾ ਵਰਗੇ ਸੀ ਸਜਣਾ ਵੇ ਬੋਲ ਤੇਰੇ ਟੁੱਟੀਆਂ ਦੋ ਪੀਲੀਆਂ ਵੰਗਾਂ ਅੱਜ ਵੀ ਨੇ ਕੋਲ ਮੇਰੇ ਕਾਲੇ ਤੇਰੇ ਦਿਲ ਦਾ ਕਿੱਸਾ ਸੁਜਣਾ ਵੇ ਦੱਸਿਏ ਕਿਨੂੰ ਕਿੱਦਾਂ ਕੋਈ ਭੁੱਲ ਸਕਦਾ ਏ ਕਿਕਰਾਂ ਤੇ ਵਰਦੇ ਮੀਨੂੰ ਕਿੱਦਾਂ ਕੋਈ ਭੁੱਲ ਸਕਦਾ ਏ ਕਿਕਰਾਂ ਤੇ ਵਰਦੇ ਮੀਨੂੰ ਗੀਤਾਂ ਦੇ ਨਾ ਸਿਰਨਾਵੇ ਹਏ ਤੇਰੀ ਵੰਗ ਵਰਗੇ ਸੀ ਜਿਹੜੇ ਵੀ ਦਿਨ ਚੜਦੇ ਸੀ ਸੱਜਣਾ ਤੇਰੇ ਰੰਗ ਵਰਗੇ ਸੀ ਮੇਰੇ ਉਹ ਦਿਲ ਤੇ ਲਿਖੀਆਂ ਜੋ ਵੀ ਤੂੰ ਗੱਲਾਂ ਕਰੀਆਂ ਚੇਤਰ ਦੀ ਧੁੱਪ ਦੇ ਵਾਂਗੂ ਕਰਦੇ ਇਸ ਜਾਦੂ ਘਰੀਆਂ ਢੂੰਗੇ ਨੇਣਾ ਦਾ ਰੰਗ ਸੀ ਚੜਦੇ ਦੀ ਲਾਲੀ ਵਰਗਾ ਤੈਨੂੰ ਸਭ ਪਤਾ ਸੋਹਣਿਆ ਤੈਥੋਂ ਦਸ ਕਾ ਦਾ ਪਰਦਾ ਤੈਨੂੰ ਸਭ ਪਤਾ ਸੋਹਣਿਆ ਤੈਥੋਂ ਦਸ ਕਾ ਦਾ ਪਰਦਾ ਤੈਥੋਂ ਦਸ ਕਾ ਦਾ ਪਰਦਾ ਤੈਥੋਂ ਦਸ ਕਾ ਦਾ ਪਰਦਾ ਹੋ